ਛੋਟੀ ਆ ਪੱਠ ਵਾ ਨਾ ਵੀ ਹੈ
ਫਿਰ ਕੀ ਹੋਇਆ
ਜੱਗੀ ਕਿੰਨੇ ਲਾਤੇ ਬਾਈ?
42
वजन के हिसाब वजन के हिसाब से तो दो
4200 ਕੀ ਮੁੱਲ ਕੀਤਾ ਬਾਈ?
ਆਪਾਂ 7000 ਰੁਪਏ ਮੁੱਲ
हजार कितनी भी घरे पाँच किलो मान लो पच्चीस सही थी भाई हैं?
ਹਾਂ
ਜਿੰਨੇ ਕੁ ਦਾ ਧਾਨ ਆ ਉਹਨਾਂ ਕੁ ਪੈਸੇ ਤੈਨੂੰ ਲੱਗ
ਪਾਲਾ ਓਏ। ਉਹ ਛੋਟੀ ਆ ਮੰਨ ਜਾ ਨਹੀਂ ਹੁੰਦੀ ਤੇ ਮਾਪੀ ਨੇ ਵੇਚਦਾ ਦਾ ਤੈਨੂੰ ਪਤਾ ਤਾਂ ਹੈਗਾ ਰੋਜ਼ ਦਾ ਕੀ ਕਹਿ ਕੇ ਤੋਰਦਾ ਹਾਂ ਨਾ ਦੱਸ।
हाँ पाँच किलो मान ले पाँच
ਪੂਰਾ ਮਤਲਬ ਕੀ ਗੱਲ ਦਾ
ਗਈ ਆ ਕੋਸ਼ਿਸ਼ ਮੈਂ ਤਾਂ ਕਰੂੰਗਾ ਪੰਚਾਇਤ ਲੱਗ ਰੱਬ ਲੱਗਦੀ ਗੱਲ। ਛੱਡ ਦੇ ਹੱਥ ਹੱਥ ਹੀ ਛੱਡ ਦੇ ਓਏ ਹੱਥ ਤਾਂ ਖੋਲ ਲਾ ਯਾਰ ਹੱਥ ਤਾਂ ਖੋਲ ਲਾ।
ਉਹ ਤਾਂ ਉਹ ਤਾਂ ਕੋਈ ਮੈਂ ਹੱਥ ਹੱਥ ਬਾਅਦ ਹੀ ਛੱਡ ਦੂੰਗਾ ਮੈਂ ਹੱਥ ਦਾ ਛੱਡ ਦੂੰਗਾ ਕੋਈ ਕੋਈ ਖੋਲ ਦੂੰਗਾ ਹੱਥ ਦਾ ਖੋਲ ਦੂੰਗਾ ਮੈਂ ਹੱਥ ਉਦੋਂ ਹੀ ਖੋਲ ਦੂੰ ਮੈਂ ਉਦੋਂ ਹੀ ਖੋਲ ਦੂੰਗਾ ਹੱਥ ਯਾਰ।
ਖੋਲ ਤਾਂ ਸੀ। ਖੋਲ ਲੱਗ ਤੈਨੂੰ ਗਿਆ ਹੁਣ ਚੱਲੀ ਜਾਂਦਾ ਕੈਮਰਾ ਖੋਲ ਦੇ ਯਾਰ। ਓਏ ਹੱਥ ਦਾ ਖੋਲ ਖੋਲ ਲਾ ਆਲਾ ਯਾਰ ਤੂੰ ਇਹ ਤੜਕੇ ਤੇ ਬੋਣੀ ਦਾ ਟਾਈਮ ਆ 4500 ਦੀ ਕਰ ਪਾ ਦਿੱਤਾ ਲਿਆ ਦੇ ਪੈ
ਉਹ ਖੋਲ ਲਾ। ਬਸ ਸਹੀ ਆ ਬਾਈ, ਪੈਸੇ ਬਹੁਤ ਲੱਗ ਗਏ, ਤੁਲ ਕੇ ਜਮਾ ਲੱਗ ਗਏ ਪੈਸੇ।
ਓਏ ਗੱਲ ਸੁਣ ਲੈ ਮੇਰੀ ਤੂੰ ਮੇਰਾ ਭਰਾ ਹੈਗਾ ਪੰਚਾਇਤ ਦੀ ਗੱਲ ਕਿਸੇ ਨਾਲ ਲੱਦੀ ਕੋਈ ਬੰਦਾ ਕਹਿ ਦੇਵੇ ਜੇ ਪੱਟ ਗਲਤ ਪੈ ਲੱਗਿਆ ਜਾਂ ਉਹ
ਨਹੀਂ ਆਪਾਂ ਨੂੰ
मैंने है पैंतालीस सही की है नहीं है।
ਜਾਂ ਪਾਲਾ ਕੋਈ ਪਾਲਾ ਓਏ ਓਏ ਏਡੀ ਕੁ ਤਾਂ ਹੈ ਵੀ
ਉਹ ਨਹੀਂ ਯਾਰ ਐ ਫੇਰ ਕੀ ਹੋ
अरे
2500 ਦੀ
ਗਿਆ ਏਡੀ ਕੀ ਯਾਰ
नहीं नहीं माने तो कोई बात नहीं।
ਬਣਦੀ ਆ ਵਜਨ ਚ ਦੇ ਰੁਪਈਏ ਚਾਚਾ ਦੇ ਪੈਸੇ ਯਾਰ ਕੋਈ ਨਹੀਂ ਓਏ ਹੋ ਗਈ ਯਾਰ ਜਾ
नहीं माने तो का तो कुछ दे
ਉਹ ਨਹੀਂ ਯਾਰ
ਉਹ ਦੇ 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 ਯਾਰ
ਉਹ ਦੇ ਦਿਓ ਭਰਾਵਾ।
ਜਾ ਹੋ ਗਈ ਲਾਲ ਗਲਤ ਮੰਗਾਈ ਦੇ ਪੈਸੇ
ਕਰਾ ਦੇ ਪਾਣੀ ਦੇ ਸੰਜੂ ਪੈਸੇ ਦੇ
ਪੈਸੇ ਦੇ ਸੰਜੂ।
ਉਹ ਦੇ ਦੇ
ਗਲਤ ਨਹੀਂ
ਇੰਨੇ ਦੀ ਹੋ- ਹੋਣੀ
ਉਹ ਦੇ ਪੈਸੇ ਦੇ ਤੂੰ ਫੜਾ
ਗਰਲਾਲ ਗਲਤ ਮੰਗਾਈ ਆ ਤੂੰ ਸਹੀ ਦੱਸੀ
ਸੰਜੂ ਪੈਸੇ ਦੇ ਦੇ।
ਸਹੀ ਜਮਾ ਸਹੀ ਪੈਸੇ ਲੱਗੇ ਆ।
ਰੋਜ਼ ਦਾ ਬੋਣੀ ਦਾ ਟਾਈਮ ਆ
ਮੈਂ ਦੱਸਤਾ ਜਮਾ ਸਹੀ ਲੱਗੇ ਦੇ ਪੈਸੇ ਫੜਾ ਬਸ
ਜਮਾ ਸਹੀ ਆ। ਹੂੰ। ਪੈਸੇ ਪੰਦਰਾਂ ਜਮਾ ਸਹੀ ਲੱਗ ਗਏ ਆ।
ਹਜੇ ਤੂੰ 500 ਪਾਤਾ ਹੈ।
ਹਾਂ।
ਹਾਂ
ਤੂੰ
ਇਹਦਾ ਪਾਉਂਦਾ ਨਹੀਂ 4000
ਦੇ ਦੇ
ਆ ਫੜੀ ਨਾ ਵੀ
ਨਹੀਂ ਯਾਰ ਬਾਈ
ਉਹ ਗੱਲ ਆ ਸੁਣ ਯਾਰ ਓਏ
ਉਹ ਫੜ ਲੈ
ਨਹੀਂ ਯਾਰ
ਇੱਕ ਮਿੰਟ ਤੂੰ ਮੇਰੀ ਤਾਂ
ਕੁਲਦੀਪ ਕਿਉਂ ਐ ਕਰਦਾ ਹੁੰਦਾ
ਨਹੀਂ ਯਾਰ ਆਪਾਂ ਮੈਂ ਮੈਂ ਤਾਂ ਇੱਕ ਇੱਕੋ ਹੀ ਗੱਲ ਤੈਨੂੰ ਮੈਂ ਇੱਕੋ ਹੀ ਗੱਲ ਤੈਨੂੰ ਦੱਸ
ਸੁਣ ਲੈ ਯਾਰ ਆ ਫੜ ਇੱਕ ਓਏ ਕਾਰ ਤੇ ਆ ਜਾ ਗਰਲਾਲ ਜੇ ਗਲਤ ਕਰੇ ਮੁਲਾਜ਼ਮ
ਫੜ ਲੈ ਪੈਸੇ ਐ ਕਾਹਤੋਂ ਕਰਦਾ
ਬਾਈ ਯਾਰ ਜੇ ਮੈਂ- ਮੈਨੂੰ ਕੋਈ ਆਪਾਂ ਉਹਦੀ ਹੁੰਦੀ ਮੈਂ ਤੈਨੂੰ ਕਹਿ ਜਾ ਹੀ ਨਹੀਂ ਦੇਣਾ ਸੀ ਯਾਰ
ਮਰ ਓਕੇ
ਕਿਹੜਾ ਬਾਹਰੋਂ ਲਿਆ ਕੇ ਵੇਚਣੀ ਐ ਘਰ ਦੀਆਂ ਪੱਠਾਂ ਤੇਰੀਆਂ ਦੇ ਦੇ ਭੈਣ ਚੋਦ ਹਾਂ ਫੜ ਲੈ ਹਾਂ ਫੜ
ਮੇਰੇ ਘਰ ਦੀਆਂ ਆਪਾਂ ਕੀ ਕਹਿੰਦੇ ਆ ਪਾਸੇ ਵਪਾਰ ਦਾ ਕੰਮ
ਖੁਸ਼ ਹੋ ਕੇ ਪਾਲਾ
ਤੇਰੇ ਦੂਜੀਆਂ ਵੀ- ਉਹ ਤੇਰੇ ਪੈਸੇ
ਨਹੀਂ ਯਾਰ ਬਾਈ ਉਹ
ਮੈਂ ਆਪੇ
ਥੋੜੇ ਲੱਗੇ
ਨਹੀਂ ਨਹੀਂ
ਵੇਚਾਂਗੇ ਓਏ ਅਸੀਂ ਵੇਚਾਂਗੇ ਤੂੰ ਸਾਡੇ ਓਏ
ਪੈਸੇ ਅਸੀਂ ਵੇਚਾਂਗੇ ਫੜ
ਨਹੀਂ ਨਹੀਂ ਬਾਈ ਯਾਰ
ਯਾਰ ਦੀਨ ਮਾਨ
ਫੜ ਲਾ
ਨਹੀਂ
ਤੇ ਨਹੀਂ ਬੰਦਾ
ਬਸ
ਯਾਰ
ਕਰਦਾ ਯਾਰ ਜਾ
ਆ ਫੜ ਲੈ ਉਹ ਬਸ ਹੋ ਗਈ ਹੋ ਗਈ ਫੜ ਲੈ ਬਸ ਉਹ ਕੋਈ ਗੱਲ ਨਹੀਂ ਆਪੋ ਆਪਣੀ ਆਪੋ ਆਪਣੀ
ਬਈ ਲਿਖਾਈ ਲਿਖਾਈ ਕਿਵੇਂ ਕੀਤੀ ਆ?
ਆਪੋ ਆਪਣੀ ਲਿਖਾਈ ਆ ਬਈ
ਆਪਣੇ ਆਪਣੇ
ਠੀਕ ਆ ਬਈ। ਲੈ ਵੀ ਦੋਸਤੋ,
ਜਾ ਲੈ ਜਾ
ਫੜ ਲੈ ਫੜ ਲੈ ਫੜ ਲੈ ਫੜ ਲੈ
ਆਹ ਪੱਠ ਦਾ ਹੋਇਆ ਸੌਦਾ ਤੁਸੀਂ ਦੇਖ ਸਕਦੇ ਹੋ। ਸੰਜੂ ਨੂੰ ਦਵਾਤੀ ਆ 4500 ਚ ਲਿਖਾਈ ਆਪੋ ਆਪਣੀ ਆ।
ਇੱਕ ਬੋਣੀ ਕਰਕੇ ਮੈਂ ਕਹਿੰਦਾ ਹਨਾ
ਬਾਈ ਦਾ ਕੀ ਨਾਮ ਹੈ
ਜੱਗੀ ਬਈ ਆ ਪੱਠ ਦਾ ਕਿਵੇਂ ਸੌਦਾ ਕਰਾਇਆ?
2700 ਦਾ ਕਿਰਾਇਆ ਬਈ
2700 ਦਾ? ਕਿਹਦੀ ਸੀ ਇਹ ਪੱਠ ਬਾਈ?
ਇਹ ਖਾਰੇ ਵਾਲੇ
ਠੀਕ ਆ ਬਈ, ਕੀ ਮੁੱਲ ਕੀਤਾ ਸੀ ਬਾਈ?
ਮੁੱਲ ਤਾਂ 3500 ਕੀਤਾ ਜੀ
ਠੀਕ ਆ 2700 ਚ ਹੋ ਗਈ। ਲਿਖਾਈ ਕਿਵੇਂ ਕੀਤੀ ਆ ਬਾਈ?
ਆਪਦੀ ਆਪਦੀ ਬਈ।
ਠੀਕ ਆ।
ਆਪਦੀ ਆਪ
ਕਿਹੜਾ ਪਿੰਡ ਆ ਬਾਈ ਆਪਣਾ?
ਗਿੱਲ ਪਿੰਡ ਜੀ
ਗਿੱਲ ਪਿੰਡ ਤੋਂ ਆਇਆ ਸੀ ਬਾਈ। ਤੇ ਬਾਈ ਨੂੰ ਪੱਠ ਦਵਾਤੀ 2700 ਦੀ, ਲਿਖਾਈ ਆਪੋ ਆਪਣੀ ਕਰਤੀ। ਆਹ ਪੱਠ ਆ ਚਿਤਰੀ ਜੀ, ਤੁਸੀਂ ਦੇਖ ਸਕਦੇ ਹੋ ਬਾਈ।
ਨਹੀਂ ਨਹੀਂ ਵਿਆਹ ਤੋਂ ਵਿਆਹ।